ਪੰਜਾਬ ਦੀ ਕੈਬਨਿਟ ਨੇ ਅੱਜ ਮੁਲਾਜ਼ਮਾਂ ਲਈ ਇੱਕ ਵੱਡਾ ਫੈਸਲਾ ਕੀਤਾ। ਇਹ ਫੈਸਲਾ ਸਰਕਾਰੀ ਮੁਲਾਜ਼ਮਾਂ ਲਈ ਨਹੀਂ, ਜਿਹੜੇ ਪ੍ਰਾਈਵੇਟ ਮੁਲਾਜ਼ਮ ਨੇ, ਜਿਹੜੇ ਦੁਕਾਨਾਂ ਆਦਿ ਤੇ ਪ੍ਰਾਈਵੇਟ ਥਾਵਾਂ ਤੇ ਵਰਕਰ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਲਈ ਫੈਸਲਾ ਲਿਆ। ਇਸ ਸੰਬੰਧ ਵਿੱਚ ਕੈਬਨਿਟ ਨੇ ਅੱਜ ਪੰਜਾਬ ਦੁਕਾਨ ਤੇ ਵਪਾਰਕ ਸਥਾਪਨਾ ਐਕਟ 1958 ਵਿੱਚ ਸੋਧ ਕਰਕੇ ਵੱਡੇ ਬਦਲਾਅ ਕੀਤੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਾਅਵਾ ਕੀਤਾ ਵੀ 1958 ਦਾ ਬਹੁਤ ਪੁਰਾਣਾ ਐਕਟ ਦੂਰ ਕਰਕੇ ਦੁਕਾਨਦਾਰਾਂ ਨੂੰ ਇੰਸਪੈਕਟਰੀ ਰਾਜ ਤੋਂ ਮੁਕਤ ਕਰ ਦਿੱਤਾ। ਇਹਦੇ ਨਾਲ ਦੁਕਾਨਦਾਰ ਖੁੱਲ੍ਹ ਕੇ ਆਜ਼ਾਦ ਰੂਪ ਵਿੱਚ ਕੰਮ ਕਰ ਸਕਣਗੇ ਤੇ ਨਾਲ ਹੀ ਉਹਨਾਂ ਨੇ ਕਿਹਾ ਇਹਦੇ ਨਾਲ ਭ੍ਰਿਸ਼ਟਾਚਾਰ ਨੂੰ ਵੀ ਠੱਲ੍ਹ ਪਵੇਗੀ। ਜਿਸ ਤਹਿਤ ਇਹ ਫੈਸਲਾ ਲਿਆ ਐਕਟ 1958 ਵਿੱਚ ਸੋਧ ਕਰਕੇ, ਉਹਦੇ ਵਿੱਚ ਹੁਣ ਇਹ ਗੱਲ ਕਹੀ ਗਈ ਹੈ ਵੀ ਜੇ ਕਿਸੇ ਦੁਕਾਨਦਾਰ ਕੋਲ 20 ਤੱਕ ਵਰਕਰ ਨੇ ਤੇ ਉਸ ਨੂੰ ਕਿਸੇ ਤਰ੍ਹਾਂ ਦੀ ਸਰਕਾਰ ਕੋਲ ਰਜਿਸਟ੍ਰੇਸ਼ਨ ਕਰਾਉਣ ਦੀ ਵਰਕਰਾਂ ਦੀ ਜਾਂ ਉਹਨਾਂ ਦਾ ਹਿਸਾਬ ਕਿਤਾਬ ਰੱਖਣ ਦੀ ਕੋਈ ਲੋੜ ਨਹੀਂ ਹੋਵੇਗੀ। ਪਹਿਲੋਂ ਜੇ ਕੋਈ ਦੁਕਾਨਦਾਰ ਇੱਕ ਵੀ ਵਰਕਰ ਰੱਖਦਾ ਸੀ ਤੇ ਉਹਦਾ ਸਾਰਾ ਲੇਖਾ ਜੋਖਾ ਸਰਕਾਰ ਕੋਲ ਜਾਂਦਾ ਸੀ, ਇੰਸਪੈਕਟਰ ਬਕਾਇਦਾ ਚੈੱਕ ਕਰਨ ਆਉਂਦਾ ਸੀ। ਪਰ ਹੁਣ ਜਿਹੜੇ ਦੁਕਾਨਦਾਰ ਕੋਲ, ਜਿਹੜੇ ਪ੍ਰਾਈਵੇਟ ਵਿਅਕਤੀ ਕੋਲ 20 ਵਰਕਰ ਹੋਣਗੇ, ਉਹਨੂੰ ਕਿਸੇ ਤਰ੍ਹਾਂ ਵੀ ਸਰਕਾਰ ਕੋਲ ਉਹਨਾਂ ਵਰਕਰਾਂ ਨੂੰ ਰਜਿਸਟਰਡ ਕਰਾਉਣ, ਉਹਨਾਂ ਦਾ ਲੇਖਾ ਜੋਖਾ, ਉਹਨਾਂ ਦਾ ਹਿਸਾਬ ਕਿਤਾਬ ਦੇਣ ਦੀ ਲੋੜ ਨਹੀਂ ਹੋਊਗੀ। ਪਰ ਜਿਹੜੇ ਦੁਕਾਨਦਾਰ ਕੋਲ 20 ਤੋਂ ਵੱਧ ਵਰਕਰ ਮੁਲਾਜ਼ਮ ਹੋਣਗੇ, ਉਹਨਾਂ ਨੂੰ ਉਹਨਾਂ ਦਾ ਬਕਾਇਦਾ ਰਜਿਸਟ੍ਰੇਸ਼ਨ ਕਰਾਉਣੀ ਪਏਗੀ ਔਰ ਜਿਹੜੀ ਸਾਰੀ ਸਰਕਾਰੀ ਪ੍ਰਕਿਰਿਆ ਉਹ ਕਰਨੀ ਪਵੇਗੀ। ਭਾਵ ਪੰਜਾਬ ਸਰਕਾਰ ਨੇ 20 ਵਰਕਰਾਂ ਤੱਕ ਦੇ ਦੁਕਾਨਦਾਰਾਂ ਨੂੰ ਮੁਕਤ ਕਰ ਦਿੱਤਾ ਵੀ ਉਹ ਆਪਣੇ ਵਰਕਰਾਂ ਮੁਲਾਜ਼ਮਾਂ ਦਾ ਕੋਈ ਲੇਖਾ ਜੋਖਾ ਸਰਕਾਰ ਨੂੰ ਦੇਣ ਲਈ ਪਾਬੰਦ ਨਹੀਂ ਗੇ ਤੇ ਨਾ ਹੀ ਇੰਸਪੈਕਟਰ ਉਹਨਾਂ ਦੀਆਂ ਦੁਕਾਨਾਂ ਤੇ ਆ ਕੇ ਵਹੀ ਖਾਤੇ ਦੇਖਣਗੇ। ਔਰ ਇਹ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਹੀ ਹੈ ਵੀ ਇਹ ਫੈਸਲਾ ਕਰਨ ਨਾਲ 95% ਪੰਜਾਬ ਦੇ ਦੁਕਾਨਦਾਰ ਜਿਹੜੇ ਨੇ ਉਹ ਇੰਸਪੈਕਟਰੀ ਰਾਜ ਤੋਂ ਮੁਕਤ ਹੋ ਗਏ ਨੇ, ਕਿਉਂਕਿ ਜੋ ਕਿਰਤ ਵਿਭਾਗ ਨੇ ਸਰਵੇ ਕੀਤਾ, ਜੋ ਘੋਖ ਕੀਤੀ ਹੈ, ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਵੀ 95% ਦੇ ਕਰੀਬ ਦੁਕਾਨਦਾਰ ਜਿਹੜੇ ਨੇ ਉਹਨਾਂ ਕੋਲ 20 ਤੱਕ ਹੀ ਵਰਕਰ ਨੇ, 20 ਨੇ ਜਾਂ ਉਸ ਤੋਂ ਘੱਟ ਵਰਕਰ ਨੇ, ਇਸ ਲਈ ਉਹ ਸਾਰੇ ਮੁਕਤ ਹੋ ਗਏ ਨੇ ਇੰਸਪੈਕਟਰੀ ਰਾਜ ਤੋਂ। ਔਰ ਕੇਵਲ ਸੂਬੇ 'ਚ 5% ਦੇ ਕਰੀਬ ਅਜਿਹੇ ਦੁਕਾਨਦਾਰ ਜਾਂ ਹੋਰ ਅਦਾਰੇ ਨੇ ਜਿੱਥੇ 20 ਤੋਂ ਵੱਧ ਵਰਕਰ ਜਾਂ ਮੁਲਾਜ਼ਮ ਨੇ, ਔਰ ਇਹ ਗੱਲ ਕਹੀ ਗਈ ਵੀ ਉਹਨਾਂ ਨੂੰ ਆਪਣਾ ਸਾਰਾ ਜਿਹੜਾ ਰਜਿਸਟ੍ਰੇਸ਼ਨ ਵੀ ਕਰਾਉਣੀ ਪਏਗੀ ਵਰਕਰਾਂ ਦੀ, ਔਰ ਉਹਦਾ ਲੇਖਾ ਜੋਖਾ ਜੋ ਸਰਕਾਰੀ ਨਿਯਮਾਂ ਅਨੁਸਾਰ ਬਣਦਾ ਉਹ ਕਰਨਾ ਪਵੇਗਾ। ਪਰ ਇਹ ਵੀ ਗੱਲ ਨਾਲ ਕਹਿ ਦਿੱਤੀ ਹੈ ਵੀ ਜਿਹੜੇ ਐਕਟ 'ਚ ਸੋਧ ਕੀਤੀ ਹੈ, ਹੁਣ ਦੁਕਾਨਦਾਰ ਨੂੰ ਕੇਵਲ 6 ਮਹੀਨਿਆਂ ਬਾਅਦ ਹੀ ਆਪਣਾ ਹਿਸਾਬ ਕਿਤਾਬ ਜਿਹੜਾ ਇੱਕ ਵਾਰੀ ਸਰਕਾਰ ਕੋਲ ਰੱਖਣਾ ਪਏਗਾ। ਇਹਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਾਅਵਾ ਕੀਤਾ, ਕੈਬਨਿਟ ਮੀਟਿੰਗ ਤੋਂ ਬਾਅਦ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਵੀ ਇਸ ਐਕਟ ਵਿੱਚ ਸੋਧ ਕੀਤੀ ਹੈ ਜਿਹਦੇ ਨਾਲ ਜਿਹੜੇ ਪ੍ਰਾਈਵੇਟ ਵਰਕਰ ਮੁਲਾਜ਼ਮ ਨੇ ਉਹਨਾਂ ਦੀ ਆਮਦਨ ਵਿੱਚ ਵੀ ਵਾਧਾ ਹੋਵੇਗਾ। ਉਹਨਾਂ ਦੱਸਿਆ ਵੀ ਪਹਿਲੋਂ 3 ਮਹੀਨਿਆਂ 'ਚ ਜਿਹੜੇ ਵਰਕਰ ਨੇ ਉਹ 50 ਘੰਟੇ ਤੱਕ ਹੀ ਓਵਰ ਟਾਈਮ ਜਿਹੜਾ ਲਾ ਸਕਦੇ ਸੀ, ਭਾਵ ਜੇ ਓਵਰ ਟਾਈਮ ਲਾਉਣਗੇ ਤੇ ਉਹਨਾਂ ਨੂੰ ਫਿਰ ਓਵਰ ਟਾਈਮ ਦੇ ਪੈਸੇ ਮਿਲਣਗੇ, ਉਹਨਾਂ ਦੀ ਆਮਦਨ ਵਧੇਗੀ। ਪਰ ਉਹਨਾਂ ਨੇ ਕਿਹਾ ਵੀ ਹੁਣ ਸਰਕਾਰ ਨੇ ਓਵਰ ਟਾਈਮ ਲਾਉਣ ਦੇ ਘੰਟਿਆਂ ਵਿੱਚ ਤਕਰੀਬਨ 3 ਗੁਣਾ ਵਾਧਾ ਕਰਤਾ। ਹੁਣ 3 ਮਹੀਨਿਆਂ ਦੌਰਾਨ ਜਿਹੜੇ ਵਰਕਰ ਨੇ 144 ਘੰਟੇ ਉਹ ਓਵਰ ਟਾਈਮ ਲਾ ਸਕਣਗੇ, ਜਿਹਦੇ ਨਾਲ ਉਹਨਾਂ ਦੀ ਆਮਦਨ ਵਿੱਚ 3 ਗੁਣਾ ਦੇ ਕਰੀਬ ਵਾਧਾ ਹੋਊਗਾ। ਔਰ ਇਹ ਵੀ ਉੱਥੇ ਕਹਿ ਦਿੱਤਾ ਵੀ ਹੁਣ ਇੱਕ ਦਿਨ 'ਚ 9 ਘੰਟੇ ਤੋਂ ਵੱਧ ਜੇ ਕੋਈ ਕੰਮ ਕਰਦਾ ਉਹਨੂੰ ਓਵਰ ਟਾਈਮ ਮਿਲੇਗਾ, ਤੇ ਜੇ ਕੋਈ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਦਾ ਤੇ ਉਹਨੂੰ ਵੀ ਓਵਰ ਟਾਈਮ ਮਿਲੇਗਾ। ਓਵਰ ਟਾਈਮ ਜਿੰਨੀ ਉਹਦੀ ਨਿਰਧਾਰਤ ਸੈਲਰੀ ਹੈ, ਇੱਕ ਘੰਟੇ ਦੀ ਜਿਹੜੀ ਤਨਖਾਹ ਬਣਦੀ ਹੈ, ਓਵਰ ਟਾਈਮ ਵਾਲੇ ਘੰਟੇ 'ਚ ਉਹਨੂੰ ਦੁੱਗਣੀ ਤਨਖਾਹ ਮਿਲੇਗੀ, ਭਾਵ ਉਹਦੀ ਆਮਦਨ 'ਚ ਚੋਖਾ ਵਾਧਾ ਹੋਵੇਗਾ। ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਇਹ ਮਿਹਨਤਾਨਾ ਜਿਹੜਾ 2 ਗੁਣਾ ਮਿਲੇਗਾ ਔਰ ਉਹਦੇ ਨਾਲ ਉਹਦੀ ਆਮਦਨ ਵਿੱਚ ਵਾਧਾ ਹੋਊਗਾ। ਕੁੱਲ ਸਮਾਂ ਜਿਹੜਾ ਇੱਕ ਵਰਕਰ ਦਾ, ਮੁਲਾਜ਼ਮ ਦਾ ਇੱਕ ਦਿਨ 'ਚ ਉਹ 12 ਘੰਟੇ ਨਿਰਧਾਰਤ ਕੀਤੇ ਹੈ। ਇਹਦੇ 'ਚ ਵੀ ਕਈ ਤਰ੍ਹਾਂ ਦੇ ਭੁਲੇਖੇ ਆ, ਕਈ ਇਹਦਾ ਅਰਥ ਇਹ ਕੱਢ ਲੈਂਦੇ ਨੇ ਵੀ ਹੁਣ ਜਿਹੜੇ ਵਰਕਰ ਨੇ ਉਹਨਾਂ ਨੂੰ 8-9 ਘੰਟਿਆਂ ਦੀ ਥਾਂ ਤੇ 12 ਘੰਟੇ ਕੰਮ ਕਰਨਾ ਪਵੇਗਾ। ਇਹਦੇ ਬਾਰੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਪਸ਼ਟ ਕੀਤਾ, ਨਹੀਂ, 12 ਘੰਟੇ ਦਾ ਅਰਥ ਇਹ ਆ ਵੀ ਇੱਕ ਦਿਨ 'ਚ ਉਹ 12 ਘੰਟੇ ਕੰਮ ਕਰ ਸਕਦਾ, ਨਿਰਧਾਰਤ ਡਿਊਟੀ ਤੋਂ ਬਾਅਦ ਉਹ 12 ਘੰਟੇ ਤੱਕ ਹੀ ਓਵਰ ਟਾਈਮ ਕਰ ਸਕਦਾ। ਜਿਹੜੀ ਨਿਰਧਾਰਤ ਡਿਊਟੀ 8-9 ਘੰਟੇ ਦੀ ਉਹ ਉਹਦੀ ਓਨੀ ਹੀ ਰਹੂਗੀ। ਔਰ ਇਸ ਤੋਂ ਇਲਾਵਾ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਦੁਕਾਨ 'ਚ 20 ਤੋਂ ਵੱਧ ਵਰਕਰ ਨੇ ਉਹ ਦੁਕਾਨਦਾਰਾਂ ਨੂੰ ਖੱਜਲ ਖਰਾਬ ਨਹੀਂ ਹੋਣਾ ਪਵੇਗਾ, ਸਰਕਾਰੀ ਦਫ਼ਤਰਾਂ 'ਚ ਠੋਕਰਾਂ ਧੱਕੇ ਨਹੀਂ ਖਾਣੇ ਪੈਣਗੇ। ਉਹ ਜਿਹੜਾ ਵੀ ਆਪਣਾ ਕੰਮ ਹੈ ਰਜਿਸਟ੍ਰੇਸ਼ਨ ਦਾ ਜਾਂ ਵਰਕਰਾਂ ਦੀ ਜਿਹੜੀ ਇਨਫੋਰਮੇਸ਼ਨ ਸਰਕਾਰ ਨੂੰ ਦੇਣੀ ਹੈ, ਉਹ ਸਰਕਾਰੀ ਪੋਰਟਲ ਤੇ ਅਪਰੂਵਲ ਲਈ ਭੇਜ ਦੇਣਗੇ।
ਤੇ 24 ਘੰਟਿਆਂ ਵਿੱਚ ਉਹਨਾਂ ਨੂੰ ਅਪਰੂਵਲ ਮਿਲੇਗੀ। ਤੇ ਜੇ ਸੰਬੰਧਿਤ ਅਧਿਕਾਰੀ 24 ਘੰਟਿਆਂ ਵਿੱਚ ਪੋਰਟਲ ਤੇ ਜਿਹੜੀ ਉਹਨਾਂ ਨੇ ਇਨਫੋਰਮੇਸ਼ਨ ਪਾਈ ਹੈ ਉਹਦੀ ਅਪਰੂਵਲ ਨਹੀਂ ਦਿੰਦੇ, ਤੇ ਇਹ ਸਮਝਿਆ ਜਾਵੇਗਾ ਵੀ ਉਹ ਉਹਨਾਂ ਦੇ ਕੰਮ ਦੀ ਅਪਰੂਵਲ ਮਿਲ ਗਈ ਹੈ। ਸੋ ਇਹਨੂੰ ਲੈ ਕੇ ਇਹ ਵੱਡਾ ਫੈਸਲਾ ਕਿਹਾ ਜਾ ਸਕਦਾ। ਉਂਝ ਅੱਜ ਕੱਲ੍ਹ ਪੰਜਾਬ ਸਰਕਾਰ ਜਿਹੜੀ ਹੈ ਉਹ ਲਗਾਤਾਰ ਵੱਡੇ ਫੈਸਲੇ ਕਰ ਰਹੀ ਹੈ। ਇਹ ਕਿਹਾ ਜਾ ਰਿਹਾ ਵੀ ਭਾਵੇਂ ਜਿਹੜੀ 2027 ਦੀ ਇਲੈਕਸ਼ਨ ਨੂੰ 1.5 ਪੌਣੇ 2 ਸਾਲ ਪਏ ਨੇ, ਪਰ ਮਾਨ ਸਰਕਾਰ ਜਿਹੜੀ ਅੱਜ ਤੋਂ ਹੀ ਇਲੈਕਸ਼ਨ ਮੋਡ 'ਚ ਲੱਗਦੀ ਹੈ, ਕਿਉਂਕਿ ਜਿਹੜੀ ਕੱਲ੍ਹ ਕੈਬਨਿਟ ਮੀਟਿੰਗ ਹੋਈ ਸੀ ਉਹਦੇ ਵਿੱਚ ਵੀ ਇੱਕ ਵੱਡਾ ਫੈਸਲਾ ਲਿਆ ਸੀ ਐਸਸੀ ਭਾਈਚਾਰੇ ਲਈ। ਉਹਦੇ ਵਿੱਚ ਇਹ ਫੈਸਲਾ ਲਿਆ ਸੀ ਮੰਤਰੀ ਮੰਡਲ ਨੇ ਵੀ ਅਨੁਸੂਚਿਤ ਜਾਤੀ ਜਿਹੜੇ ਐਸਸੀ ਵਰਗ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦਾ ਜਿਹੜਾ 67.84 ਕਰੋੜ ਰੁਪਏ ਦਾ ਜਿਹੜਾ ਉਹਨਾਂ ਨੇ ਕਰਜ਼ਾ ਲਿਆ ਉਹਨੂੰ ਮੁਆਫ ਕਰ ਦਿੱਤਾ ਸੀ। ਇਹ ਦੱਸਿਆ ਗਿਆ ਸੀ ਵੀ ਪੰਜਾਬ ਅਨੁਸੂਚਿਤ ਜਾਤੀ ਭੂਮੀ ਵਿਕਾਸ ਤੇ ਵਿੱਤ ਨਿਗਮ ਕੋਲੋਂ ਜਿਹੜਾ ਐਸਸੀ ਵਰਗ ਨੇ 31 ਮਾਰਚ 2020 ਤੱਕ ਕਰਜ਼ਾ ਲਿਆ ਉਹਨੂੰ ਮੁਆਫ ਕਰ ਦਿੱਤਾ ਗਿਆ। ਔਰ ਇਹ ਵੀ ਗੱਲ ਕਹੀ ਸੀ ਵੀ ਕੇਵਲ ਐਸਸੀ ਵਰਗ ਨਹੀਂ, ਜਿਹੜੇ ਦਿਵਿਆਂਗ ਵਿਅਕਤੀਆਂ ਨੇ ਵੀ ਕਰਜ਼ਾ ਲਿਆ ਉਹਨਾਂ ਦਾ ਕਰਜ਼ਾ ਵੀ ਜਿਹੜਾ ਉਹ ਮੁਆਫ ਕਰ ਦਿੱਤਾ ਗਿਆ। ਔਰ ਇਹਦੇ ਨਾਲ 4724 ਜਿਹੜੇ ਵਿਅਕਤੀ ਸੀ ਐਸਸੀ ਜਾਂ ਦਿਵਿਆਂਗ ਵਰਗ ਨਾਲ ਸੰਬੰਧਿਤ, ਉਹਨਾਂ ਦਾ 67 ਕਰੋੜ 84 ਲੱਖ ਰੁਪਏ ਦਾ ਕਰਜ਼ਾ ਜਿਹੜਾ ਉਹ ਮੁਆਫ ਹੋਇਆ ਸੀ। ਪਰ ਇੱਥੇ ਸਵਾਲ ਜਿਹੜੇ ਰੈਗੂਲਰ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ, ਉਹ ਕਰ ਰਹੇ ਨੇ ਵੀ ਉਹਨਾਂ ਦੀਆਂ ਮੰਗਾਂ ਦੇ ਪਲੰਦੇ, ਉਹਨਾਂ ਦੀਆਂ ਮੰਗਾਂ ਦੀਆਂ ਫਾਈਲਾਂ ਸਰਕਾਰ ਕਦੋਂ ਖੋਲ੍ਹੇਗੀ, ਕਿਉਂਕਿ ਲੰਬੇ ਸਮੇਂ ਤੋਂ ਸਰਕਾਰੀ ਮੁਲਾਜ਼ਮ ਸੰਘਰਸ਼ ਕਰ ਰਹੇ ਨੇ, 13% ਡੀਏ ਦੀ ਮੰਗ ਕਰ ਰਹੇ ਨੇ, ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਕਰ ਰਹੇ ਨੇ, 17/7/20 ਤੋਂ ਬਾਅਦ ਭਰਤੀ ਮੁਲਾਜ਼ਮ ਕੇਂਦਰ ਦੀ ਥਾਂ ਪੰਜਾਬ ਸਕੇਲਾਂ ਦੀ ਮੰਗ ਕਰ ਰਹੇ ਨੇ, ਪੈਨਸ਼ਨਰ 2.59 ਗੁਣਾਂਕ ਦੀ ਮੰਗ ਕਰ ਰਹੇ ਨੇ, ਇਸੇ ਤਰ੍ਹਾਂ ਠੇਕਾ ਤੇ ਆਊਟਸੋਰਸ ਮੁਲਾਜ਼ਮ ਰੈਗੂਲਰ ਦੀ ਮੰਗ ਕਰ ਰਹੇ ਨੇ। ਔਰ ਇਸੇ ਤਰ੍ਹਾਂ 15/1/15 ਦਾ ਲੈਟਰ ਰੱਦ ਕਰਕੇ ਜਿਹੜੇ ਰੈਗੂਲਰ ਭਰਤੀ ਹੁੰਦੇ ਨਵੇਂ ਮੁਲਾਜ਼ਮ ਨੇ, ਉਹ ਮੰਗ ਕਰ ਰਹੇ ਨੇ ਵੀ 3 ਸਾਲ ਉਹਨਾਂ ਨੂੰ ਮੁੱਢਲੀ ਤਨਖਾਹ ਨਾਲ ਕਿਉਂ ਫਾਹੇ ਲਾਇਆ, ਉਹਨਾਂ ਨੂੰ ਪੂਰੀਆਂ ਤਨਖਾਹਾਂ ਦਿੱਤੀਆਂ ਜਾਣ। ਸੋ ਜਿੱਥੇ ਸਰਕਾਰ ਵੱਖ-ਵੱਖ ਵਰਗਾਂ ਦੀਆਂ ਮੰਗਾਂ ਉੱਪਰ ਵੱਡੇ ਫੈਸਲੇ ਕਰ ਰਹੀ ਹੈ, ਉੱਥੇ ਸਰਕਾਰੀ ਮੁਲਾਜ਼ਮ ਵੀ ਅਪੀਲ ਦਲੀਲ ਕਰ ਰਹੇ ਨੇ, ਉਹਨਾਂ ਦੀ ਵਾਰੀ ਕਦੋਂ ਆਵੇਗੀ।